ਵਿਧਾਨ ਸਭਾ ਹਲਕਾ ਫਿਲੌਰ ਤੋਂ ਕਾਂਗਰਸ ਦੇ ਉਮੀਦਵਾਰ ਚੌਧਰੀ ਬਿਕਰਮਜੀਤ ਨੇ ਆਪਣੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਫਿਲੌਰ ਨੂਰਮਹਿਲ ਰੋਡ ਤੇ ਆਪਣੇ ਸੈਂਕੜੇ ਪਾਰਟੀ ਵਰਕਰਾਂ ਨਾਲ ਦੁਕਾਨਦਾਰਾਂ ਨੂੰ ਉਹਨਾਂ ਦੀ ਦੁਕਾਨਾਂ ਤੇ ਜਾ ਕੇ ਮਿਲੇ ਅਤੇ ਚੋਣਾਂ ਵਿੱਚ ਸਾਥ ਦੇਣ ਦੀ ਅਪੀਲ ਵੀ ਕੀਤੀ। ਕਿਹਾ, ਪੰਜਾਬ ਦੇ ਡੁੱਬਦੇ ਵਪਾਰ ਨੂੰ ਬਚਾਉਣ ਲਈ ਕਾਂਗਰਸ ਦੀ ਸਰਕਾਰ ਬਣਾਉਣ ਵਿੱਚ ਆਪਣਾ ਕੀਮਤੀ ਵੋਟ 4 ਫਰਵਰੀ ਨੂੰ ਪੰਜੇ ਦੇ ਨਿਸ਼ਾਨ ਵਾਲਾ ਬਟਨ ਦਬਾ ਕੇ ਪੰਜਾਬ ਨੂੰ ਬਚਾਉਣ ਵਿੱਚ ਸਾਡਾ ਸਾਥ ਦਿਓ। ਚੌਧਰੀ ਬਿਕਰਮਜੀਤ ਨੇ ਦੁਕਾਨਦਾਰ ਵੀਰਾਂ ਨੂੰ ਕਿਹਾ, ਜੇਕਰ ਤੁਹਾਡੇ ਵੋਟ ਅਤੇ ਤੁਹਾਡੇ ਸਾਥ ਨਾਲ ਮੈਂ ਜਿੱਤ ਕੇ ਵਿਧਾਨ ਸਭਾ ਵਿੱਚ ਫਿਲੌਰ ਹਲਕੇ ਦਾ ਵਿਧਾਇਕ ਬਣ ਕੇ ਗਿਆ ਤਾਂ ਮੈਂ ਤੁਹਾਡੀ ਹਰ ਮੁਸ਼ਕਲ ਵਿੱਚ ਤੁਹਾਡੇ ਨਾਲ ਰਹਾਂਗਾ ਅਤੇ ਤੁਹਾਡੀਆਂ ਮੁਸ਼ਕਲਾਂ ਹੱਲ ਵੀ ਕਰਾਂਗਾ। ਫਿਲੌਰ ਸ਼ਹਿਰ ਦੇ ਵਿਕਾਸ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਾਂਗਾ। ਇਲਾਕੇ ਵਿੱਚੋਂ ਨਸ਼ਾਖੋਰੀ, ਬੇਰੁਜ਼ਗਾਰੀ ਖਤਮ ਕੀਤੀ ਜਾਏਗੀ। ਸਕੂਲਾਂ ਵਿੱਚ ਟੀਚਰ ਅਤੇ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਨੂੰ ਪੂਰਾ ਕੀਤਾ ਜਾਏਗਾ ਅਤੇ ਖੁਦਕੁਸ਼ੀਆਂ ਕਰਦੇ ਕਿਸਾਨ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ। ਦੁਕਾਨਦਾਰ ਵੀਰਾਂ ਨੇ ਚੌਧਰੀ ਬਿਕਰਮਜੀਤ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦਾ ਵਾਅਦਾ ਕੀਤਾ। ਇਸ ਮੌਕੇ ਚੌਧਰੀ ਬਿਕਰਮਜੀਤ ਨਾਲ ਸੈਂਕੜੇ ਪਾਰਟੀ ਵਰਕਰ ਮੌਜੂਦ ਸਨ। AP news ਲਈ ਫਿਲੌਰ ਤੋਂ ਪ੍ਰਾਪਲ ਦੀ ਰਿਪੋਰਟ। ਸਰ,
ਅੱਜ ਅਸੀਂ ਨੂਰਮਹਿਲ ਰੋਡ ਤੇ ਜਿੰਨੀਆਂ ਵੀ ਮਹੱਲਾ ਸੰਤੋਖਪੁਰਾ 'ਚ ਜਿੰਨੀਆਂ ਵੀ ਦੁਕਾਨਾਂ ਨੇ, ਉਹਨਾਂ ਦੀ ਅੱਜ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਔਰ ਬਹੁਤ ਅੱਛਾ ਸਾਨੂੰ ਹੁੰਗਾਰਾ ਮਿਲ ਰਿਹਾ ਹੈ ਔਰ ਹਰ ਇੱਕ ਸ਼ਾਪਕੀਪਰ ਨੇ ਸਾਨੂੰ ਸਪੋਰਟ ਕਰਨ ਦਾ ਵਾਅਦਾ ਕੀਤਾ ਹੈ ਔਰ ਕਾਂਗਰਸ ਪਾਰਟੀ ਦੀ ਫਿਲੌਰ ਵਿੱਚ ਜਿਹੜੀ ਇੱਕ ਸ਼ਾਨਦਾਰ ਜਿੱਤ ਹੈ, ਉਹਦਾ ਵਾਅਦਾ ਕੀਤਾ ਹੈ।